ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਦੱਸਣ ਲੱਗੀ ਹਾਂ ਵੀ ਇੱਕ ਆਦਮੀ ਸੀਗਾ, ਉਹਦੀ ਉਮਰ ਬਹੁਤ ਹੋ ਗਈ ਸੀ, ਪਰ ਉਹਦਾ ਵਿਆਹ ਨਹੀਂ ਹੋਇਆ ਸੀਗਾ। ਕੁਝ ਚਿਰ ਬਾਅਦ ਉਹਨੂੰ ਇੱਕ ਔਰਤ ਮਿਲੀ। ਉਸਨੇ ਉਹਦੇ ਨਾਲ ਦੋ ਸ਼ਰਤਾਂ ਰੱਖੀਆਂ ਵੀ ਮੈਂ ਤੇਰੇ ਨਾਲ ਵਿਆਹ ਕਰਾ ਲੂੰ, ਪਰ ਦੋ ਸ਼ਰਤਾਂ ਮੇਰੀਆਂ ਪੂਰੀਆਂ ਕਰੇਗਾ ਤੂੰ। ਆਂਹਦੇ ਉਹ ਇਹ ਮਰਦਾ ਕੀ ਨਾ ਕਰਦਾ, ਉਹਨੇ ਚਲੋ ਮੰਨ ਲਈਆਂ। ਉਹ ਆਂਹਦੀ ਵੀ ਜਦੋਂ ਵੀ ਤੂੰ ਘਰੇ ਆਵੇਂ ਨਾ, ਕੰਧ ਟੱਪ ਕੇ ਆਉਣਾ ਹੈਗਾ, ਦਰਵਾਜ਼ੇ ਵਿੱਚ ਦੀ ਨਹੀਂ ਆਉਣਾ। ਦੂਜੀ ਗੱਲ ਇਹ ਆ ਵੀ ਤੂੰ ਬੁੱਢਿਆਂ 'ਚ ਨਹੀਂ ਬੈਠਣਾ, ਬੈਠਣਾ ਤਾਂ ਤੂੰ ਵੀ ਜਵਾਨਾਂ ਦੇ ਵਿੱਚ ਆ। ਉਹ ਆਂਹਦਾ ਚਲੋ ਠੀਕ ਆ। ਉਹਨੇ ਦੋਹੇ ਸ਼ਰਤਾਂ ਮੰਨ ਲਈਆਂ, ਉਹਨਾਂ ਦਾ ਵਿਆਹ ਹੋ ਗਿਆ। ਉਹ ਰੋਜ਼ ਕੰਧ ਟੱਪ ਕੇ ਘਰੇ ਆਇਆ ਕਰੇ ਅਤੇ ਜਵਾਨਾਂ 'ਚ ਹੀ ਬੈਠਿਆ ਕਰੇ। ਜਵਾਨਾਂ 'ਚ ਬੈਠਣ ਦਾ ਇਹ ਮਕਸਦ ਸੀਗਾ ਵੀ ਉਹਨਾਂ ਦਾ ਖੂਨ ਗਰਮ ਹੁੰਦਾ, ਉਹ ਜੋ ਗੱਲ ਕਰਦੇ ਸੀ ਉਹ ਚੜ੍ਹਦੀ ਕਲਾ ਵਾਸਤੇ ਕਰਦੇ ਸੀ। ਅਤੇ ਜਿਹੜਾ ਖੂਨ ਗਰਮ ਕਰਕੇ ਉਹ ਜਿਵੇਂ ਆਪਾਂ ਭੱਜਾ ਦੌੜੀ ਵਾਲੇ ਕੰਮ ਕਰਨੇ, ਘੋੜੇ ਵਾਂਗੂ ਭੱਜਣਾ, ਉਹੋ ਜਿਹੇ ਗੱਲਾਂ ਕਰਨੀਆਂ, ਅਤੇ ਉਹ ਵੀ ਉਸੇ ਤਰ੍ਹਾਂ ਬਣਦਾ ਗਿਆ ਅਤੇ ਕੰਧ ਟੱਪ ਜਿਆ ਕਰੇ ਅਤੇ ਘਰੇ ਜਾਂਦਾ ਰਿਹਾ ਕਰੇ। ਇੱਕ ਦਿਨ ਕੀ ਹੋਇਆ ਕਿ ਉਸ ਦਾ ਇੱਕ ਪੁਰਾਣਾ ਦੋਸਤ ਮਿਲ ਗਿਆ। ਉਹ ਉਹਨੂੰ ਬਾਂਹ ਤੋਂ ਫੜ ਕੇ ਖਿੱਚ ਕੇ ਘਰੇ ਲੈ ਗਿਆ, ਪਰਲੇ ਪਾਸੇ ਲੈ ਗਿਆ। ਉੱਥੇ ਸਾਰੇ ਉਹਦੇ ਦੋਸਤ ਪੁਰਾਣੇ ਬੈਠੇ ਸੀਗੇ। ਉਹ ਸਾਰਿਆਂ ਦੇ ਵਿੱਚ ਜਦੋਂ ਜਾ ਕੇ ਬੈਠਾ, ਉਹ ਕਹਿੰਦੇ, ਕੋਈ ਕਹਿੰਦਾ ਮੇਰੀਆਂ ਮੇਰੇ ਗੋਡੇ ਦੁਖਦੇ ਆ, ਕੋਈ ਕਹਿੰਦਾ ਮੇਰਾ ਸਿਰ ਦੁਖਦਾ, ਕੋਈ ਕਹਿੰਦਾ ਮੇਰੀਆਂ ਅੱਖਾਂ ਦੁਖਦੀਆਂ। ਅਤੇ ਉਹਦੇ ਦੁੱਖ ਸੁਣ ਕੇ ਉਹਦਾ ਵੀ ਸਾਰਾ ਕੁਛ ਦੁਖਣ ਲੱਗ ਗਿਆ। ਉਹ ਜਦੋਂ ਘਰੇ ਜਾਂਦਾ ਘਰੇ ਜਾਂਦਾ ਤਾਂ ਉਹਦੇ ਕੋਲੋਂ ਕੰਧ ਨੂੰ ਵੇਖ ਕੇ ਉਹਦਾ ਐਂ ਜੀ ਕਰਦਾ ਵੀ ਮੈਂ ਹੁਣ ਕੰਧ ਕਿਵੇਂ ਟੱਪੂੰਗਾ, ਮੇਰੇ ਤੋਂ ਤਾਂ ਨਹੀਂ ਟੱਪੀ ਜਾਣੀ। ਉਹ ਕੰਧ ਨਹੀਂ ਟੱਪਦਾ ਅਤੇ ਉਹ ਬੈਲ ਖੜਕਾ ਦਿੰਦਾ ਅਤੇ ਉਹਦੇ ਘਰ ਵਾਲੀ ਜਦੋਂ ਬਾਹਰ ਖ ਖੋਲ੍ਹਣ ਵਾਸਤੇ ਆਉਂਦੀ ਆ, ਉਹ ਕਹਿੰਦੀ ਕੀ ਗੱਲ, ਅੱਜ ਮੈਨੂੰ ਐਂ ਲੱਗਦਾ ਵੀ ਬੰਦੇ ਵੱਡਿਆਂ 'ਚ ਬਹਿ ਗਿਆ ਤੂੰ। ਉਹ ਚੁੱਪ। ਕਹਿੰਦੀ ਨਹੀਂ, ਬੈਠਾ ਤਾਂ ਤੂੰ ਵੱਡਿਆਂ ਬੰਦਿਆਂ 'ਚ ਹੀ ਆ, ਕੰਧ ਟੱਪ ਕੇ ਕਿਉਂ ਨਹੀਂ ਆਇਆ? ਉਹ ਕਹਿੰਦਾ ਹਾਂ। ਕਹਿੰਦੀ ਐਦੂ ਬਾਅਦ ਤੂੰ ਉਹਨਾਂ ਬੰਦਿਆਂ 'ਚ ਨਹੀਂ ਬੈਠਣਾ। ਚਲੋ ਜੀ, ਉਸੇ ਤਰ੍ਹਾਂ ਉਹ ਫੇਰ ਇੱਕ ਗੱਲ ਹੋਰ ਇਹ ਆ, ਇੱਥੇ ਇਹੀ ਆਖਣਾ ਚਾਹੁੰਦੇ ਆ ਵੀ ਜੇਕਰ ਤੁਸੀਂ ਆਪਣੇ ਬੱਚਿਆਂ ਨੂੰ ਇਹੋ ਜਿਹੇ ਵਾਤਾਵਰਨ 'ਚ, ਚੰਗੇ ਜਵਾਕਾਂ 'ਚ, ਜਿਹੜੇ ਚੜ੍ਹਦੀ ਕਲਾ 'ਚ ਰਹਿਣਗੇ ਅਤੇ ਉਹਨਾਂ ਦੇ ਕੋਲੇ ਬੈਠਿਆ ਆਪਾਂ ਨੂੰ ਕੁਛ ਮਿਲੂਗਾ ਅਤੇ ਉਹ ਜਵਾਨੀ ਦੀਆਂ ਗੱਲਾਂ ਕਰਨਗੇ, ਕੰਮ ਧੰਦਿਆਂ ਬਾਰੇ ਗੱਲਾਂ ਕਰਨਗੇ, ਤਾਂ ਆਪਣੇ ਬੱਚੇ ਵੀ ਉਸੇ ਤਰ੍ਹਾਂ ਦੇ ਬਣ ਜਾਣਗੇ। ਜੇ ਆਪਾਂ ਬੱਚਿਆਂ ਨੂੰ ਇਹੋ ਜਿਹੇ ਥਾਵਾਂ 'ਤੇ ਬਹਾ ਦੇਵਾਂਗੇ ਢਹਿੰਦੀਆਂ ਕਲਾ ਵਾਲਿਆਂ 'ਚ, ਤਾਂ ਬੱਚੇ ਉਹੋ ਜਿਹੇ ਬਣ ਜਾਣਗੇ। ਉਸ ਲਈ ਜਿਵੇਂ ਆਪਾਂ ਵੀ ਆ, ਆਪਾਂ ਵੀ ਜੇ ਕਿਸੇ ਚੰਗੇ ਬੰਦੇ ਕੋਲ ਬੈਠਾਂਗੇ ਜਿਹੜਾ ਆਖੂਗਾ ਵੀ ਮੇਰਾ ਤਾਂ ਕੁਛ ਨਹੀਂ ਦੁਖਦਾ, ਅਤੇ ਆਪਾਂ ਵੀ ਆਖਾਂ ਲੈ ਇਹਦਾ ਨਹੀਂ ਦੁਖਦਾ, ਮੇਰਾ ਕਿਉਂ ਦੁਖੇ, ਆਪਾਂ ਵੀ ਉਵੇਂ ਠੀਕ ਹੋ ਜਾਂਗੇ। ਇਸੇ ਲਈ ਇਹਦਾ ਮਕਸਦ ਇਹ ਆ ਵੀ ਜੇਕਰ ਆਪਾਂ ਕਾਮਯਾਬੀ ਦੇ ਰਸਤੇ 'ਤੇ ਚੱਲਣਾ ਚਾਹੁੰਦੇ ਹਾਂ ਤਾਂ ਆਪਾਂ ਚੁਸਤ ਅਤੇ ਤਾਕਤਵਰ ਬੰਦਿਆਂ ਦੇ ਕੋਲ ਬੈਠੋ, ਉਹਨਾਂ ਦੀਆਂ ਗੱਲਾਂ ਸੁਣੋ। ਅਤੇ ਬੁੱਢਿਆਂ ਕੰਨੀ ਬੈਠਾਂਗੇ ਤਾਂ ਉਹਦੇ ਕੋਲ ਤਾਂ ਇਹੀ ਗੱਲਾਂ ਹੋਣਗੀਆਂ, ਆਪਣਾ ਵੀ ਵੇਖ ਕੇ ਸਾਰਾ ਕੁਛ ਦੁਖਣ ਲੱਗ ਜੂਗਾ ਵੀ ਹਾਂ, ਮੇਰੇ ਗੋਡੇ ਦੁਖਦੇ ਆ, ਮੇਰਾ ਸਿਰ ਦੁਖਦਾ, ਮੇਰੀਆਂ ਅੱਖਾਂ ਦੁਖਦੀਆਂ। ਇਸ ਲਈ ਆਪਣੇ ਮਨ ਨੂੰ 'ਤੇ ਕੰਟਰੋਲ ਰੱਖੋ ਅਤੇ ਚੁਸਤ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।